ਤੋਂ ਵਰੀ ਦਿਤੀ ਗਿਆ ਵੱਡੀ ਜੇ ਕੀ ਕਰਾ ਜੋ ਸਾਡੇ ਮਾਨਯੋਗ ਸੀਐਮ ਸਾਹਿਬ ਡੀਜੀਪੀ ਸਾਹਿਬ ਜਿਹੜਾ ਆਪਣਾ ਯੋਧ ਨਸ਼ਾ ਵਿਰੁੱਧ ਦੀ ਸ਼ੁਰੂਆਤ ਹੋਈ ਹੈ 1 ਮਾਰਚ ਤੋਂ ਤੇ ਜਿਹੜਾ ਆਪਾਂ ਟੀਚਾ ਕੀਤਾ ਹੈ ਕਿ ਬਈ 31 ਮਈ ਤੱਕ ਜਿਹੜਾ ਨਸ਼ਾ ਮੁਕਤ ਪੰਜਾਬ ਆਪਾਂ ਬਣਾਉਣਾ ਹੈ ਉਹਦੇ ਤਹਿਤ ਹੀ ਸਾਡੀ ਸੀਆਈ ਦੀ ਟੀਮ ਐਸਪੀ ਆਪਣੇ ਜੇਰਾ ਸਿੰਘ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪੁਰ ਨਾਗਰਾ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਆਪਣੇ ਮਾ ਤੇ ਪੁੱਤ ਨੇ ਦਨੋਏ ਖੁਰ ਦੇ ਰਹਿਣ ਵਾਲੇ ਆ ਤੇ ਉਹ ਨਸ਼ੇ ਦਾ ਕਾਰੋਬਾਰ ਕਰਦੇ ਆ ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਜਦੋਂ ਉਥੇ ਰੇਡ ਕੀਤੀ ਜਾਂਦੀ ਹੈ ਤੇ ਘਰੋਂ ਰੁਪਿੰਦਰ ਕੌਰ ਜਿਹੜੀ ਹੈ ਉਹ ਅਰੈਸਟ ਕੀਤੀ ਜਾਂਦੀ ਹੈ ਤੇ ਉਹਦੇ ਪੋਜੈਸ਼ਨ ਦੇ ਵਿੱਚੋਂ 4 ਕਿਲੋ ਹਿਰੋਇਨ ਜਿਹੜੀ ਹੈ ਉਹ ਵੀ ਕਵਰ ਕੀਤੀ ਗਈ ਹੈ ਉਹ ਉੱਤੇ ਇਹ ਇਹ ਜਿਹੜੀ ਹੈਗੀ ਆ ਰੁਪਿੰਦਰ ਕੌਰ ਆਪਣੇ ਬੇਟੇ ਗਗਨਪ੍ਰੀਤ ਦੇ ਨਾਲ ਰਲ ਕੇ ਇਹ ਦੋਵੇਂ ਨਸ਼ੇ ਦਾ ਕਾਰੋਬਾਰ ਕਰਦੇ ਸੀਗੇ ਇਹਨਾਂ ਦਾ ਜਿਹੜਾ ਘਰ ਹੈ ਤੇ ਪੈਲੀ ਹੈ ਉਹ ਤਕਰੀਬਨ 100 ਮੀਟਰ ਦੂਰ ਤਾਰਾ ਤੋਂ ਹੈ ਤਾਰਾ ਤੋਂ ਦੂਰ ਹੈ ਤੇ ਡਰੋਨ ਰਾਹੀਂ ਇਹ ਸਮਾਨ ਲਿਭਾਉਂਦੇ ਸੀਗੇ ਇਹਨਾਂ ਦੀ ਜਿਹੜੀ ਹੈ 4 ਕਿੱਲੇ ਪੈਲੀ ਹੈ ਦੋ ਲਾਈਨ ਤਾਰਾ ਤੋਂ ਪਾਰ ਦੋ ਤਾਰ ਤੋਂ ਇਸ ਇਸਲੇ ਪਾਸੇ ਆ ਤੇ ਆਪਣੀ ਪਿਆਲੀ ਦੇ ਵਿੱਚ ਇਹ ਡਰੋਨ ਲਈ ਸਮਾਨ ਲਗਾ ਕੇ ਸਟਵਾਂਦੇ ਹੁੰਦੇ ਸੀਗੇ ਤੇ ਗਾਂ ਫਿਰ ਜਿਹੜਾ ਇਹ ਕੋਡ ਹੈ ਇਹ ਅ ਅੱਗੇ ਵੰਡਣ ਦਾ ਕੰਮ ਕਰਦੇ ਸੀਗੇ ਇਹਨਾਂ ਦੇ ਕੋਲ ਕਮਾਈ ਦਾ ਹੋਰ ਕੋਈ ਜਰੀਆ ਨਹੀਂ ਹੈ ਜਿਹੜਾ ਇਹ ਮੁੰਡਾ ਹੈ ਜਿਹੜੀ ਇਹ ਧੀ ਫੜੀ ਹੈ ਇਹਦੇ ਇਹਦਾ ਹਸਬੰਡ ਉਹ ਵੀ ਨਸ਼ੇ ਦਾ ਆਦੀ ਹੈ ਨਸ਼ੇ ਕਰਦਾ ਹੈ ਤੇ ਇਹਨਾਂ ਤੇ ਜਿਹੜਾ ਘਰ ਬਾ ਇਹਨਾਂ ਨੇ ਚੰਗਾ ਬਣਾਇਆ ਹੋਇਆ ਹੈ ਅੱਗੇ ਆਪਾਂ ਇਹਨਾਂ ਦੀ ਡਿਟੇਲ ਨਿਕਲਵਾ ਕੇ ਇਸ ਤੇ ਜਿਹੜੀ ਹੋਰ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਸਖਤ ਤੋਂ ਸਖਤ ਜਿਹੜੀ ਕਾਰਵਾਈ ਆਪਾਂ ਕਰਾਂਗੇ ਸਪਲਾਈ ਚੇਨ ਕੀ ਰਹੀ ਸੀ ਸਰ ਇਹ ਕਿੱਥੇ ਦਿੰਦੇ ਸੀ ਕੁਛ ਇਹਦੇ ਬਾਰੇ ਡਿਟੇਲ ਹਜੇ ਦੇਖੋ ਰਿਕਵਰੀ ਹੋਈ ਹੈ ਥੋੜੇ ਦਿਨ ਪਹਿਲਾਂ ਤੇ ਜਿਹੜੇ ਤਫਤੀਸ਼ ਦਾ ਵਿਸ਼ਾ ਹੈ ਜਿਹੜੇ ਇਹਦੇ ਫੋਰਵਰਡ ਐਂਡ ਬੈਕਵਰਡ ਲਿੰਕੇਜ ਜਿਹੜੇ ਸੀਗੇ ਬੈਕਵਰਡ ਲਿੰਕੇਜ ਤੋਂ ਸਾਨੂੰ ਕਲੀਅਰ ਜੀ ਕਿ ਵੀ ਪਾਕਿਸਤਾਨ ਤੋਂ ਡਰੋਨ ਰਾਹੀਂ ਇਹ ਸਮਾਨ ਆਉਂਦਾ ਸੀਗਾ ਅੱਗੇ ਖਾਂ ਇਹ ਕਿਨੂ ਕਿਨੂ ਸਪਲਾਈ ਕਰਦੇ ਸੀਗੇ ਉਸ ਪੂਰੀ ਐਂਟਾਇ ਬਸ ਕੀਤਾ ਜਾਵੇਗਾ ਤੇ ਜਿਹੜੇ ਹੋਰ ਬਾਕੀ ਇਹਨਾਂ ਦੇ ਇਸ ਕੰਮ ਦੇ ਵਿੱਚ ਇਨਵੋਲ ਨੇ ਤੇ ਉਹਨਾਂ ਨੂੰ ਵੀ ਫੜ ਕੇ ਜਿਹੜਾ ਅੰਦਰ ਕੀਤਾ ਜਾਵੇਗਾ ਸਰ ਕਿੰਨੇ ਕਨਸਾਈਨਮੈਂਟ ਮੰਗਾ ਚੁੱਕੇ ਜੀ ਕਿੰਨੇ ਟਾਈਮ ਤੋਂ ਲੱਗੇ ਇਸ ਕੰਮ 'ਚ ਇਹ ਡਰੋਨ ਰਾਹੀਂ ਸਮਾਨ ਦੇਖੋ ਮੰਗਾ ਮੰਗਾਈ ਜਾ ਰਹੀ ਸੀਗੇ ਤੇ ਹੁਣ ਇਹ ਤਾਂ ਆਪਾਂ ਤਫਤੀਸ਼ ਦੌਰਾਨ ਦੇਖਾਂਗੇ ਕਿ ਬਈ ਇਸ ਤੋਂ ਕਿੰਨੇ ਚੇਰ ਤੋਂ ਬਈ ਆਸ ਤੋਂ ਕਿੰਨੇ ਕਿੰਨੀ ਕਨਸਾਈਨਮੈਂਟ ਆਈਆਂ ਤੇ ਉਹ ਕਿਨੂ ਕਿਨੂ ਵਾਗੇ ਵੰਡੀ ਗਈ ਹੈ ਉਹ ਸਾਰਾ ਦਾ ਸਾਰਾ ਤਫਤੀਸ਼ ਦੌਰਾਨ ਆਪਾਂ ਕਰਕੇ ਪੂਰੇ ਨੈਟਵਰਕ ਨੂੰ ਬਸਟ ਕਰਾਂਗੇ ਸਰ ਪਿੰਦਰ ਕੱਲੇ ਵੀ ਕਦੀ ਅਰੈਸਟ ਹੋਈਆਂ ਜਾਂ ਪਹਿਲੀ ਵਾਰ ਇਸ ਤਰ੍ਹਾਂ ਨਹੀਂ ਇਹਨਾਂ ਦੋਵਾਂ ਤੇ ਹੀ ਕੋਈ ਪਹਿਲਾ ਪਰਚੇ ਨਹੀਂ ਸੀਗੇ ਦੇਖੋ ਹੁਣ ਜਿਹੜੀ ਆਪਣੀ ਇਹ ਮੁਹੀਮ ਹੈ ਸਟਾਰਟ ਹੋਣ ਤੋਂ ਬਾਅਦ ਹਮ ਉਸ ਸਟੇਜ ਤੇ ਅਸੀਂ ਪਹੁੰਚ ਗਏ ਆ ਜਿਹੜੇ ਜਿਨ੍ਹਾਂ ਤੇ ਕੋਈ ਸ਼ੱਕ ਨਹੀਂ ਕਰਦਾ ਸੀਗਾ ਜਿਹੜੇ ਕੋਈ ਵਾਈਟ ਕੋਲਰ ਸੋ ਕੋਲ ਜਿਹੜੇ ਛੁਪ ਕੇ ਇੱਕ ਕੰਮਦੰਦਾ ਕਰਦੇ ਸੀਗੇ ਪੁਲਿਸ ਦੇ ਹੱਥ ਉਹਨਾਂ ਦੇ ਵੀ ਕਾਲਰ ਤੇ ਹੁਣ ਜਾ ਕੇ ਪੈ ਰਹੇ ਨੇ ਤੇ ਜਿਹੜੇ ਛੁਪਛਿਪਾਤੇ ਵੀ ਕੰਮ ਕਰਦੇ ਉਹਨਾਂ ਨੂੰ ਵੀ ਅਸੀਂ ਫੜ ਕੇ ਇਸ ਨਸ਼ੇ ਦੇ ਕੋਡ ਨੂੰ ਖਤਮ ਕਰਨ ਦਾ ਸੀ ਉਪਰਾਲਾ ਕੀਤਾ ਸਰ ਇੱਕ ਬਾਦਰ ਦੇ ਲੱਗੇ ਰਹਿੰਦੇ ਨੇ ਉਹਨਾਂ ਦੀ ਤਾਕਤ ਹੀ ਦੱਸਿਆ ਪਹਿਲੀ ਵੀ ਹੈ ਕਿ ਸਰ ਉੱਤੇ ਵੀ ਐਸਾ ਹੁੰਦੀ ਹੈ ਇਹਨਾਂ ਦੀ ਗੱਲਬਾਤ ਕਿਤਨਾ ਹੋ ਗਈ ਪਾਕਿਸਤਾਨ ਦੇ ਨਾਲ ਜਿਹੜੀ ਜਿਹ ਤਰ੍ਹਾਂ ਹੀ ਰੋਲਡੀ ਖੇਪ ਉਹਨਾਂ ਕੋ ਆ ਗਈ ਹੈ ਦੇਖੋ ਫੋਨ ਤੇ WhatsApp ਰਾਹੀਂ ਇਹ ਗੱਲਬਾਤ ਕਰਦੇ ਹੁੰਦੇ ਆ WhatsApp ਤੇ ਤਾਪ ਪਾਕਿਸਤਾਨ ਦੀ ਦੁਨੀਆ ਦੇ ਕਿਸੇ ਵੀ ਬੰਦੇ ਨਾਲ ਗੱਲ ਕਰ ਸਕਦੇ ਆ ਤੇ ਉਥੋਂ ਗੱਲ ਕਰਕੇ ਬਾਰਡਰ ਦੇ ਨਜ਼ਦੀਕ ਹੋਣ ਕਾਰਨ ਡਰੋਨ